ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ AMAN DESIGNS Doraha ਤੋਂ। ਮੈਂ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਦਿਖਾਉਣ ਲੱਗੀ ਹਾਂ ਜਿਹੜੇ ਅਸੀਂ ਕਸਟਮਰ ਦੇ ਲਈ ਡਿਜ਼ਾਈਨ ਕੀਤੇ ਆ। ਫਰਸਟ ਸੂਟ ਮੈਂ ਤੁਹਾਨੂੰ ਦਿਖਾਉਣੀ ਆ ਓਪਨ ਕਰਕੇ। ਇਹ ਪ੍ਰਿੰਟ ਕਰੇਪ ਦਾ ਆ। ਇਹਦੇ ਤੇ ਅਸੀਂ ਔਰਗੈਂਜ਼ਾ ਦਾ ਪੈਚ ਲਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ ਆ, ਤੁਸੀਂ ਦੇਖ ਸਕਦੇ ਹੋ। ਪੂਰੀਆਂ ਡਿਟੇਲਿੰਗਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਕੰਮ। ਇਹਦੀਆਂ ਆਰਮਸ ਤੇ ਵੀ ਅਸੀਂ ਸੇਮ ਪੈਚ ਲਾ ਕੇ ਵਰਕ ਕੀਤਾ ਆ। ਪੋਟਲੀ ਬਟਨਸ ਲਾ ਕੇ ਨੈਕ ਦੀ ਡਿਜ਼ਾਈਨਿੰਗ ਕੀਤੀ ਹੋਈ ਆ। ਆਰਮਸ ਦਾ ਡਿਜ਼ਾਈਨ ਬਹੁਤ ਸੋਹਣਾ ਆ। ਸੇਮ ਪ੍ਰਿੰਟਡ ਦੇ ਵਿੱਚ ਸਲਵਾਰ ਆਊਗੀ, ਸਟ੍ਰੇਟ ਸਲਵਾਰ ਬਣਾਈ ਆਪਾਂ। ਸਲਵਾਰ ਦੇ ਪੌਂਚੇ ਤੇ ਪੈਚ ਲਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਤੇ ਇਹਦੇ ਨਾਲ ਅਸੀਂ ਔਰਗੈਂਜ਼ਾ ਦਾ ਦੁਪੱਟਾ ਬਣਾਇਆ। ਦੁਪੱਟੇ ਦੇ ਫੋਰ ਸਾਈਡ ਸਕੈਲਪਿੰਗ ਕੀਤੀ ਹੋਈ ਆ, ਬਹੁਤ ਸੋਹਣੀ ਲੱਗ ਰਹੀ ਆ। ਪੂਰੇ ਸੂਟ ਦੀ ਲੁੱਕ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਸੂਟ। ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ। ਆਪਣਾ ਨੈਕਸਟ ਸੂਟ ਵੀ ਕਰੇਪ ਤੇ ਆਊਗਾ, ਡਾਟਸ ਦਾ ਪ੍ਰਿੰਟ ਆ। ਇਹ ਆਲ ਓਵਰ ਸੂਟ ਬਣਾਇਆ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਇਸ ਤੇ ਵੀ ਆਪਾਂ ਔਰਗੈਂਜ਼ਾ ਦਾ ਪੈਚ ਲਾ ਕੇ ਸਕੈਲਪਿੰਗ ਨਾਲ ਡਿਜ਼ਾਈਨਿੰਗ ਕੀਤੀ ਆ। ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ, ਤੁਸੀਂ ਦੇਖ ਸਕਦੇ ਹੋ। ਇਹਦੀਆਂ ਆਰਮਸ ਤੇ ਵੀ ਸਕੈਲਪਿੰਗ ਕੀਤੀ ਆ, ਡਿਜ਼ਾਈਨ ਬਣਾਇਆ ਔਰਗੈਂਜ਼ਾ ਦਾ ਪੈਚ ਲਗਾ ਕੇ, ਡਬਲ ਪੈਚ ਲੱਗਿਆ ਹੋਇਆ। ਤੇ ਇਹਦੀ ਸਲਵਾਰ ਆਪਾਂ ਸਟ੍ਰੇਟ ਦੇ ਵਿੱਚ ਬਣਾਈ ਆ। ਆਲ ਓਵਰ ਸੂਟ ਆ ਇਹ। ਡਬਲ ਸਕੈਲਪਿੰਗ ਆਪਾਂ ਨੇ ਬਾਟਮ ਤੇ ਕੀਤੀ ਹੈ। ਤੇ ਇਸ ਦੇ ਨਾਲ ਔਰਗੈਂਜ਼ਾ ਵਿਸਕੋਸ ਦਾ ਦੁਪੱਟਾ ਆ, ਫੋਰ ਸਾਈਡ ਸਕੈਲਪਿੰਗ ਆ। ਬਹੁਤ ਸੋਹਣਾ ਲੱਗ ਰਿਹਾ ਦੁਪੱਟੇ ਦਾ ਬਾਰਡਰ। ਪੂਰਾ ਸੂਟ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਦੇ ਚਾਕਸ ਤੇ ਅਸੀਂ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਨੈਕਸਟ ਸੂਟ ਦਿਖਾਉਂਦੇ ਹਾਂ ਇਸ ਤੋਂ ਬਾਅਦ ਆਪਾਂ ਤੁਹਾਨੂੰ। ਨੈਕਸਟ ਜਿਹੜਾ ਸੂਟ ਆ, ਆਪਾਂ ਇਹ ਪਲੇਨ ਦੇ ਉੱਪਰ ਮਸ਼ੀਨੀ ਥ੍ਰੈਡ ਦਾ ਕੰਮ ਕੀਤਾ ਆ, ਵਿੱਚ ਜਰੀ ਦੀ ਵੀ ਟੱਚ ਦਿੱਤੀ ਹੋਈ ਆ ਗੋਲਡਨ ਕਲਰ ਨਾਲ। ਜਿਹੜਾ ਇਹਦਾ ਕੰਮ ਹੋਇਆ ਬਹੁਤ ਹੀ ਫਿਨਿਸ਼ਿੰਗ ਨਾਲ, ਬਹੁਤ ਸਫਾਈ ਨਾਲ ਹੋਇਆ ਹੋਇਆ। ਇਹਦੀਆਂ ਨੈਕ ਤੇ ਕੰਮ ਆਊਗਾ ਤੇ ਇਹਦੀਆਂ ਆਰਮਸ ਤੇ ਕੰਮ ਆ। ਕਫ ਵਾਲੀਆਂ ਆਰਮਸ ਬਣਵਾਈਆਂ ਨੇ ਸੀ। ਆਲ ਓਵਰ ਸੂਟ ਆ ਇਹ। ਤੇ ਇਹਦੇ ਨਾਲ ਸਟ੍ਰੇਟ ਬਾਟਮ ਆ। ਬਾਟਮ ਦੇ ਨੀਚੇ ਵੀ ਕੱਟ ਵਰਕ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਆ ਵਰਕ ਦੇ ਨਾਲ। ਤੇ ਇਸ ਦੇ ਨਾਲ ਜਿਹੜਾ ਦੁਪੱਟਾ ਆ ਉਹ ਅਸੀਂ ਫੁਲਕਾਰੀ ਦਾ ਲਾਇਆ ਆ। ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਬਣੇ ਹੋਏ ਸੂਟ ਆ, ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗਲੀ ਕਸਟਮਾਈਜ਼ ਕਰਾ ਸਕਦੇ ਹੋ।
ਇਹ ਸਾਰੇ ਸੂਟਾਂ ਨੂੰ ਤੁਸੀਂ ਆਪਣੇ ਅਕੋਰਡਿੰਗਲੀ ਕਸਟਮਾਈਜ਼ ਕਰਾ ਸਕਦੇ ਹੋ। ਕਿਸੇ ਵੀ ਪ੍ਰਿੰਟ ਦੇ ਉੱਪਰ ਸੇਮ ਕਲਰ ਡਿਜ਼ਾਈਨ ਦੀ ਤੁਸੀਂ ਐਮਬੋਇਡਰੀ ਬਣਾਉਣਾ ਚਾਹੁੰਦੇ ਹੋ ਜਾਂ ਆਪਣੇ ਅਕੋਰਡਿੰਗਲੀ ਸੂਟ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਉਸ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਕੋਈ ਵੀ ਸੂਟ ਆ ਤੁਸੀਂ ਕਸਟਮਾਈਜ਼ ਕਰਾਉਣਾ ਆ ਤਾਂ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਤੁਸੀਂ ਸਾਡੇ Instagram channel ਨੂੰ ਫੋਲੋ ਕਰ ਲਿਓ, ਉੱਤੇ ਡੇਲੀ ਅਪਡੇਟਸ ਤੁਹਾਨੂੰ ਮਿਲ ਜਾਣਗੀਆਂ। YouTube ਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। Thank you.